ਵੀ ਇੰਨੀ ਨਹੀਂ ਗੀ ਠੀਕ।
ਬੋਲੋ ਜੀ। ਸਾਰੀ ਤੂੜੀ ਇੱਕ ਸਾਰਾ ਲਾਂਬਾ ਕੋਈ ਆਇਆ ਨਹੀਂ ਇਹਦਾ।
ਹਾਂ। ਹਾਂ।
ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ।
ਕਰਨੀ ਗੱਲ ਬਾਈ ਨੂੰ ਦੱਸ ਦੀ।
ਕਿੱਥੇ ਜਾਣੀ ਹੈ?
ਇੱਥੇ ਕੋਟ ਹੀ ਆ। ਤੂੜੀ ਵੇਚ ਲਈ ਪਹਿਲਾਂ ਬਾਈ।
ਤਿੰਨ ਸੌ, ਤਿੰਨ ਸੌ, ਤਿੰਨ ਸੌ। ਹਾਂ ਬਈ, ਬੋਲਣਾ ਕਿ ਨਾ? ਹਾਂ ਵੇ ਖੜਾ। ਦਸ ਰੁਪਏ, ਤਿੰਨ ਸੌ ਦਸ ਰੁਪਏ, ਦਸ ਰੁਪਏ ਬੋਲਾਂਗੇ ਨਾ। ਤਿੰਨ ਸੌ ਦਸ।
ਲਓ ਜੀ, ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗ ਗਿਆ ਜੀ ਸਿਰਾ ਤਿੰਨ ਸੌ ਤੇ ਦਸ ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਜੀ। ਦੂਸਰੇ ਨਗ ਦਾ ਰੇਟ ਵੇਹਣੇ ਆ ਬਾਈ ਜੀ। ਪਹਿਲੀ ਟਰਾਲੀ ਦਾ ਸਿਰਾ ਰੇਟ ਹੀ ਲੱਗਿਆ ਹੈਗਾ ਹਾਲੇ ਤਾਂ ਤਿੰਨ ਸੌ ਤੇ ਦਸ ਰੁਪਏ ਜੀ। ਦੂਸਰੇ ਨਗ ਕੋਲੇ ਜਾਂਦੇ ਆ ਜੀ। ਲਓ ਜੀ ਬਾਈ ਜੀ, ਤਿੰਨ ਨਗ ਹੀ ਖੜੇ, ਇੱਕੋ ਖੜਿਆ ਬਾਈ। ਲਓ ਜੀ,
ਬੋਲੋ ਬਾਈ,
ਆਵੇ ਬਸ ਆ ਉੱਡ ਉੱਡ ਕੇ ਪਈ ਐ ਨਿਕਲੂ।
ਬੋਲੋ ਹੀ ਬੋਲੋ। ਹਾਂ ਪਿੰਦੇ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ। ਹਾਂ ਬਈ, ਤਿੰਨ ਸੌ ਬੋਲਾਂਗੇ। ਤਿੰਨ ਸੌ ਰੁਪਏ ਵੀਰ ਜੀ। ਦੇਖੋ ਜੀ ਕਰ ਓਏ।
ਲਓ ਜੀ, ਤਿੰਨ ਸੌ ਰੁਪਈਆ ਜਿਹੜਾ ਹਾਲੇ ਤਾਂ ਗਈ ਹੈ ਜੀ। ਦੂਸਰੀ ਟਰਾਲੀ ਵੀ ਜਿਹੜਾ ਤਿੰਨ ਸੌ ਰੁਪਈਆ ਗਈ। ਪਹਿਲੀ ਟਰਾਲੀ ਤਿੰਨ ਸੌ ਦਸ, ਦੂਸਰੀ ਜਿਹੜੀ ਗਈ ਹੈ ਪੂਰਾ ਤਿੰਨ ਸੌ ਜੀ। ਤੀਸਰੇ ਨਗ ਕੋਲ ਚੱਲਦੇ ਆ ਜੀ, ਵੇਹਣੇ ਆ ਵੀ ਕੀ ਰੇਟ ਜਿਹੜਾ ਜਾ ਪਾਉਂਦਾ ਜੀ ਤੀਸਰੇ ਨਗ ਦਾ। ਮਿੱਤਰੋ ਆਇਓ ਵੀ।
ਕੀ ਹਾਲ ਹੈ ਜੀ?
ਠੀਕ ਹੈ, ਤੂੜੀ ਭਰ ਕੇ ਲਿਆ ਟਰਾਲੀ ਅੱਜ। ਉਹ ਤਾਂ ਉਹ ਭਰੀ।